ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਕੱਲਿਆਂ ਨੂੰ।
ਕੱਲਿਆਂ ਨੂੰ ਵੀ ਤਾਂ ਸਾਰੇ ਟੀਮ ਮੈਂਬਰਾਂ ਨੂੰ, ਸਾਰੇ ਸਬਸਕ੍ਰਾਈਬਰਾਂ ਨੂੰ।
ਸਾਰਿਆਂ ਨੂੰ, ਸਾਰਿਆਂ ਨੂੰ, ਸਾਡੀ ਸਾਡੀ ਫੈਮਿਲੀ ਜਿੰਨੀ ਵੀ ਸਾਨੂੰ ਵੇਖ
ਵੇਖਦੇ ਆ, ਪਿਆਰ ਕਰਦੇ, ਪਸੰਦ ਕਰਦੇ ਆ। ਸਤਿ ਸ਼੍ਰੀ ਅਕਾਲ ਤੁਹਾਨੂੰ ਵੀ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਨੂੰ ਜ਼ਿਆਦੀ ਤੇ ਸਬਸਕ੍ਰਾਈਬਰਾਂ ਨੂੰ ਵੀ ਸਭ ਤੋਂ ਜ਼ਿਆਦੀ।
ਹੂੰ। ਅੱਛਾ, ਮੈਨੂੰ ਜ਼ਿਆਦੀ। ਠੀਕ ਆ।
ਤੇ ਸਾਨੂੰ ਚਾਹਣ ਵਾਲਿਆਂ ਨੂੰ, ਵੇਖਣ
ਅਸੀਂ ਫੁੱਲ ਵੇ ਵੇ ਕੇ
ਹੈਂ?
ਵਾਲਿਆਂ ਨੂੰ ਸਾਡੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਫੁੱਲ ਵੇ ਵੇ ਫੁੱਲ ਨੂੰ ਨਿਹਾਰਨ ਡਏ ਆ।
ਫੁੱਲ ਵੇਖ ਕੇ ਕੀ ਬਲਜੀਤ?
ਫੁੱਲਾਂ ਨੂੰ ਨਿਹਾਰਨ ਡਏ ਅੰਕਲ ਜੀ ਕਹਿਣ ਡੇ ਵੀ ਫੇਰ ਰੱਬ ਦੇ ਰੰਗ ਵੀ ਵਿੱਚੋਂ ਪਿੰਕ ਪਿੰਕ ਤੇ ਉੱਤੋਂ ਜਿਹੜੀ ਆ ਕਨਾਰੀ ਚਿੱਟੀ ਚਿੱਟੀ ਆ ਤੇ ਕਿੱਡੇ ਸੋਹਣੇ ਲੱਗਦੇ, ਰੱਬ ਨੇ ਕਿੱਡੇ ਵਧੀਆ ਰੰਗ ਭਰੇ ਆ।
ਹੂੰ। ਹੂੰ। ਕੁਦਰਤ ਦੇ ਕੁਦਰਤ ਦੇ ਰੰਗ ਐਵੇਂ ਕਹਿ ਦਿੰਦੇ ਆ।
ਹਾਂ।
ਜਿੱਦਾਂ ਆਹ ਵਾਲੇ ਇਹਨਾਂ ਨੂੰ ਕਹਿੰਦੇ ਹੋਣੇ ਰੈੱਡ ਵਾਲਿਆਂ ਨੂੰ ਤੇ ਆਹ ਜਾਮਨੀ ਪਰਪਲ ਵਾਲਿਆਂ ਨੂੰ।
ਹਾਂ, ਰੈੱਡ, ਜਾਮਨੂ, ਪਿੰਕ।
ਹੂੰ।
ਲੋ ਜੀ ਲੋ।
ਰਾਣੀ ਕਲਰ।
ਆਹ ਬੜੇ ਸੋਹਣੇ ਰੈੱਡ ਕਲਰ।
ਆਹ ਪੀਲੇ ਉੱਤੇ।
ਮਲਕੇ ਮਾਲਕ ਨੇ ਵੇਖ ਕਿੱਦਾਂ ਕਿਹੜੇ ਹਿਸਾਬ ਨਾਲ ਰੰਗ ਭਰੇ ਵੇਖ ਇਹਨਾਂ ਦੇ।
ਹੂੰ।
ਕੁਦਰਤ ਵੇਖ, ਕੁਦਰਤ ਦੀ ਖੇਡ। ਹਾਂ। ਤੇ ਪੱਤੇ ਜਿਹੜੇ ਹਰੇ ਆ, ਹਰਿਆਲੀ ਹੈ, ਡਾਹਣੀ ਇੱਕ ਵਾ, ਪਤਾ ਨਹੀਂ ਲੱਗਦਾ ਵੀ ਇਹਨੂੰ ਕਿਹੜੇ ਖਿੜਨੇ ਕਿਹੜੇ ਨਹੀਂ।
ਉਹ ਤੇ ਗੱਲ।
ਅੱਗੇ ਅੱਗੇ ਲੋਕੀ ਇਕੱਲੇ ਗੁੱਟੇ ਦੇ ਹੀ ਲਾ ਦਿੰਦੇ ਹੁੰਦੇ ਸੀ।
ਹੂੰ।
ਬਸ ਇਹ ਆ ਮਨਪ੍ਰੀਤ ਦੀ ਫੁਲਵਾੜੀ, ਫੁੱਲਾਂ ਦੀ ਵਾੜੀ, ਤੇ ਬਹੁਤ ਬਹੁਤ ਰੰਗਾਂ ਦੇ ਫੁੱਲ ਵਾ।
ਫੁਲਵਾੜੀ। ਵਾਹ। ਅੰਕਲ ਆਂਟੀ, ਉਹ ਵੇਖੋ ਕਿੰਨੇ ਸੋਹਣੇ ਆ।
ਹੂੰ।
ਜਿਹੜੇ ਖੱਟੇ ਤੇ ਨਾਭੀ ਕਿੰਨੇ ਸੋਹਣੇ ਆ, ਹਨਾ?
ਆ ਜਿਹੜੇ ਜਿਹੜਾ ਇਹ ਨਹੀਂ ਇੱਕ ਨਿਕਲਦਾ ਵਾ, ਸਵੇਰ ਨੂੰ ਕੋਈ ਹੋਰ ਰੰਗ ਨਿਕਲ ਆਉਂਦਾ, ਸਵੇਰ ਨੂੰ ਦੂਜਾ ਨਿਕਲ ਆਉਂਦਾ, ਬੜੇ ਰੰਗ ਨਿਕਲਦੇ ਇੱਕ ਵਿੱਚੋਂ ਹੀ।
ਹਾਂ। ਹਾਂ।
ਬੜੇ ਰੰਗਾਂ ਦੇ ਨਿਕਲਦੇ ਆ।
ਹੁਣ ਪੈਂਦੀ ਬੂਟੇ ਚੱਲਦੇ ਆ।
ਹੁਣ ਆਹ ਵੇਖ ਜਿਹੜਾ ਆਹ ਕਰੀਮ ਕਲਰ ਵਾ, ਇਹ ਵੇਖ ਕਿੰਨਾ ਸੋਹਣਾ।
ਹੂੰ।
ਇਹ ਵੀ ਹੈ ਤੇ ਉਹੋ ਜਿਹੀ ਮੱਖੀ ਆ।
ਹੂੰ। ਮੋ ਸਹੀ ਗੱਲ ਆ।
ਹਨਾ? ਇਹ ਕੁਦਰਤ ਦੀ ਖੇਡ ਆ ਤੇ ਰੱਬ ਦੇ ਰੰਗ ਵਾ, ਜੋ ਕਰਦਾ ਵੇਖ ਲੋ।
ਹੂੰ।
ਤੁਸੀਂ ਇਹ ਸੋਚੋ ਬੰਦਾ ਵੇਖ ਬਣਿਆ ਜਿਹੜਾ, ਮਾਲਕ ਦੀ ਖੇਡ ਵਾ।
ਹੂੰ। ਮਾਲਕ ਦੀ ਖੇਡ ਵਾਲੀ।
ਹੁਣ ਕੋਈ ਵੀ ਨਿੱਕਾ ਜਿਹਾ ਅੰਗ ਪਾਉਂਦੇ ਆ ਕਿਸੇ ਬੰਦੇ ਦਾ, ਡੁਪਲੀਕੇਟ ਪਾਉਂਦੇ ਤੇ ਕਰੋੜਾਂ ਦਾ ਪੈਂਦਾ।
ਹਾਂ।
ਪੈਂਦਾ ਪੈਂਦਾ ਹੈ।
ਤੇ ਮਾਲਕ ਨੇ ਜਿਹੜੇ ਇੰਨੇ ਅੰਗ ਦੇਤੇ ਆ ਵੀ ਉਹ ਕਿੰਨੇ ਮਤਲਬ ਕਿ ਕਰੋੜਾਂ ਦੇ ਹਿਸਾਬ ਨਾਲ ਹੋਣਗੇ, ਕਿੰਨਾ ਮਹਿੰਗਾ ਹੋਊਗਾ,
ਅੰਕਲ ਜੀ,
ਉਹਨਾਂ ਦਾ ਮੁੱਲ ਹੀ ਕੋਈ ਨਹੀਂ।
ਉਹਦਾ ਮੁੱਲ ਹੀ ਕੋਈ ਨਹੀਂ।
ਮੈਂ ਪਤਾ ਕੀ ਕਹਿੰਦੀ ਆ, ਜਦੋਂ ਸਾਡੀ ਅੱਖਾਂ, ਨੱਕ, ਕੰਨ ਸ- ਰੱਬ ਨੇ ਰੰਗ ਜੇ ਕਿਤੇ ਮਾੜਾ ਜਿਹਾ ਸਲੇਰਾ ਦੇਤਾ ਨਾ, ਆਪਾਂ ਸ਼ਿਕਾਇਤਾਂ ਹੀ ਕਰਦੇ ਰਹਿੰਦੇ ਮਹਾਰਾਜ ਨੂੰ ਵੀ ਸਾਨੂੰ ਰੰਗ ਸਲੇਰਾ ਕਿਉਂ ਦਿੱਤਾ, ਹਨਾ?
ਹੂੰ।
ਹੂੰ।
ਪਰ ਮੈਨੂੰ ਮੈਨੂੰ ਕੋਈ ਸ਼ਿਕਾਇਤ ਨਹੀਂ ਹੈਗੀ ਹੈਗੀ ਮੈਂ ਬੜੀ ਖੁਸ਼ ਵਾਂ। ਜਿਹੜੇ ਉਹ ਵੀ ਤੇ ਹੈਗੇ ਆ ਨਾ, ਜਿਹੜੇ ਕਈ ਲੱਤੋਂ ਲੰਗੇ ਆ, ਕਈ ਹੱਥੋਂ ਹੈਂਡੀਕੈਪ ਆ, ਕਈ ਹਨਾ ਕਿੰਨੇ ਹੁੰਦੇ ਆ, ਕਈਆਂ ਦੀਆਂ ਅੱਖਾਂ ਨਹੀਂ ਹੁੰਦੀਆਂ, ਦੁਨੀਆ ਨਹੀਂ ਵੇਖ ਸਕਦੇ।
ਨਹੀਂ ਤੇਰਾ। ਹਾਂ। ਹੂੰ ਹੂੰ।
ਮੈਂ ਕਹਿੰਦੀ ਵੀ ਇਹ ਇੰਨੀਆਂ ਕੀਮਤੀ ਚੀਜ਼ਾਂ ਦਿੱਤੀਆਂ ਵਾ ਰੱਬ ਨੇ।
ਆ ਸਾਬਤ ਸੂਰਤ ਬੰਦਾ ਬਣਾਇਆ ਜਿਹੜਾ, ਉਹਦੇ ਨਾਲ ਦੀ ਰੀਸ ਹੀ ਨਹੀਂ ਆ।
ਹਾਂ। ਇੰਨੀ ਰੱਬ ਨੇ ਕੀਮਤੀ ਚੀਜ਼ਾਂ ਦਿੱਤੀਆਂ, ਸ਼ੁਕਰਾਨਾ ਕਰੋ ਬਸ ਦਿਨ ਰਾਤ ਮਹਾਰਾਜ ਦਾ।
ਬਲਜੀਤ,
ਪਰ ਰੱਬ ਪਤਾ ਕੀ ਕਹਿੰਦਾ, ਮਹਾਰਾਜ ਕਹਿੰਦਾ ਤੁਹਾਨੂੰ ਅਸੀਂ ਨਾਮ ਜਪਣ ਵਾਸਤੇ ਭੇਜਿਆ ਵਾ, ਅਸੀਂ
ਦੂਜੀ
ਭੇਜਿਆ ਵਾ।
ਜਪਦੇ ਨਹੀਂ।
ਗੱਲ ਇਹ ਆ ਬਲਜੀਤ, ਮਾਲਕ ਨੇ ਸੋਹਣਾ ਸਾਰਾ ਸਰੀਰ ਦਿੱਤਾ ਹੁੰਦਾ
ਹਾਂ। ਹੂੰ।
ਤੇ ਉਹ ਬੱਸ ਅੱਡਿਆਂ ਤੇ ਹਸਪਤਾਲਾਂ ਦੇ ਗਾੜੀ ਕਾਗਜ਼ ਚੁਗਦਾ ਫਿਰਦਾ।
ਹੂੰ।
ਸਾਰਾ ਸਰੀਰ ਸੋਹਣਾ, ਸਿਰਫ ਇੱਕ ਦਿਮਾਗ ਨਹੀਂ ਪਾਇਆ ਉਹਦਾ।
ਹੂੰ। ਆਇਆ।
ਇਹ ਆ ਉਹਦੇ ਰੰਗ।
ਹੂੰ।
ਤੇ ਮਾਲਕ ਨੇ ਸਾਨੂੰ ਸੋਹਣਾ ਸਰੀਰ ਦਿੱਤਾ, ਦਿਮਾਗ ਵੀ ਪਾਇਆ, ਸਭ ਕੁਝ, ਤੇ ਕਿਉਂ ਨਾ ਉਹਦਾ ਧੰਨਵਾਦ ਕਰੀਏ
ਕਰੀਏ ਕਰੀਏ, ਉਹ ਤੇ ਗੱਲ ਆ।
ਵੀ ਸੱਚੇ ਪਾਤਸ਼ਾਹ।
ਮੈਂ ਕਹਿੰਦੀ ਵੀ ਇੱਕ ਵੀ ਆਰਟੀਫਿਸ਼ਲ ਚੀਜ਼, ਜਿੱਦਾਂ ਹੁਣ ਆਪਣੇ ਵਾਲ ਚਿੱਟੇ ਹੁੰਦੇ ਆ ਆਂਟੀ, ਆਪਾਂ ਰੰਗ ਲਾਉਂਦੇ ਆ ਤੇ ਦੂਜੇ ਤੀਜੇ ਦਿਨ ਉਹ ਚਿੱਟੇ ਨਿਕਲ ਆਉਂਦੇ ਨਿਕਲ ਆਉਂਦੇ ਨਾ, ਉਹ
ਹਾਂ,
ਫੇਰ ਨਿਕਲ ਆਉਂਦੇ।
ਫੇਰ ਰੰਗ ਲਾਉਣਾ ਪੈਂਦਾ। ਜਦੋਂ ਸਾਡੇ ਮਹਾਰਾਜ ਕੁਦਰਤੀ ਵੱਲੋਂ ਵਾਲ ਵਾਲ ਕਾਲੇ ਹੁੰਦੇ ਆ ਨਾ, ਸਾਨੂੰ ਮਹਿਸੂਸ ਹੀ ਨਹੀਂ ਹੁੰਦਾ ਵੀ ਸਾਡੇ ਉਹ ਨਿਕਲਦੇ ਆਉਂਦੇ ਨਿਕਲਦੇ ਆਉਂਦੇ ਕਾਲੇ ਨਿਕਲਦੇ ਆਉਂਦੇ।
ਕਾਲੇ। ਹੂੰ, ਕਾਲੇ।
ਪਰ ਜੋ ਕੁਦਰਤ ਦੇ ਦਿੰਦੀ ਹੈ ਨਾ, ਉਹ ਦੁਨੀਆ ਦੀ ਕੋਈ ਚੀਜ਼ ਨਹੀਂ ਦੇ ਸਕਦੀ।
ਦੇ ਸਕਦੇ, ਸਹੀ ਗੱਲ ਆ।
ਭਾਵੇਂ ਕੋਈ ਅੰਗ ਵਾ, ਵਾਲ ਵਾ, ਜੋ ਮਹਾਰਾਜ ਨੇ ਦਿੱਤਾ ਨਾ, ਉਹਦਾ ਸ਼ੁਕਰਾਨਾ ਕਰੋ।
ਹੂੰ।
ਪਰ ਆਪਾਂ ਸ਼ੁਕਰਾਨਾ ਨਹੀਂ
ਬਿਲਕੁਲ ਬਿਲਕੁਲ।
ਸ਼ੁਕਰਾਨਾ ਹੀ ਕਿ ਸ਼ਿਕਾਇਤਾਂ ਹੀ ਕਰਦੇ ਜ਼ਿਆਦੀਆਂ।
ਕਰਦੇ, ਆਪਾਂ ਸ਼ਿਕਾਇਤਾਂ ਹੀ ਕਰੀ ਜਾਂਦੇ ਆ। ਹਾਂ।
ਹੂੰ।
ਅਸੀਂ ਕਹਿੰਦੇ ਅਸੀਂ ਬਾਬੇ ਨੇ ਸਾਡੇ ਨਾਲ ਚੰਗਾ ਹੀ ਨਹੀਂ ਕੀਤਾ, ਸਾਡੇ ਨਾਲ ਉਹ ਨਹੀਂ ਕੀਤਾ।
ਜੇ ਦੋ ਟਾਈਮ ਦੀ ਤੁਹਾਨੂੰ ਰੋਟੀ ਮਿਲਦੀ ਨਾ, ਆਏ ਤੇ ਆਪਾਂ ਰੋਟੀ ਖਾਣ ਵਾ, ਸ਼ੌਂਕ ਤੇ ਹੁਣ ਆਪਣੇ ਆਪ ਪਾਲੇ ਅਸੀਂ ਹਨਾ।
ਹਾਂ, ਤੇ ਨਾਮ ਜਪਣ ਵਾਸਤੇ ਆਏ ਆ, ਸ਼ੌਂਕ ਤੇ ਜਾਣ ਕੇ ਆਪਾਂ ਖਰਚੇ ਆਪਣੇ ਆਪੇ ਵਧਾਏ ਆ।
ਵਧਾ ਲਏ ਆ।
ਹੂੰ।
ਇੱਕ ਜਾਣੇ ਕੋ ਦੋ ਦੋ ਤਿੰਨ ਤਿੰਨ ਫੋਨ ਆ। ਇੱਕ ਜਾਣੇ ਕੋ
ਬੰਦਾ ਨਾਮ ਜਪਣ ਨੂੰ ਆਇਆ ਤੇ ਮਾਇਆ ਨੇ ਜੰਜਾਲ ਪਾ ਲਿਆ।
ਪਾ ਲਿਆ।
ਫੋਨ ਵਾ, ਇੱਕੋ ਬੰਦੇ ਕੋਲ ਸਕੂਟਰੀ ਵੀ ਆ, ਮੋਟਰਸਾਈਕਲ ਵੀ ਆ, ਗੱਡੀ ਵੀ ਆ।
ਗੱਡੀ ਵੀ ਆ, ਤੇ ਆਖਣਾ ਫਿਰ ਦੋ ਦੋ ਗੱਡੀਆਂ ਵੀ ਚਾਹੀਦੀਆਂ ਵਾ, ਇੱਕ ਨਿੱਕੀ ਆ ਤੇ ਇੱਕ ਵੱਡੀ ਵੀ ਚਾਹੀਦੀ ਆ ਏਦਾਂ।
ਹਾਂ, ਉਹਨਾਂ ਵੱਲ ਵੀ ਵੇਖੋ ਜੇ ਕੋਈ ਸਾਈਕਲ ਵੀ ਹੈ ਨਹੀਂ, ਉਹ ਬੰਦੇ ਵੱਲ ਵੀ ਵੇਖੋ ਜੇ ਕੋਈ ਸਾਈਕਲ ਵੀ ਹੈ ਨਹੀਂ।
ਉਹ ਤੇ ਗੱਲ ਆ।
ਪਹਿਲਾਂ ਫੋਨ ਨਹੀਂ ਨਾ ਹੁੰਦੇ, ਚਲੋ ਮੁੜ ਕੇ ਉਹ ਲੈਂਡਲਾਈਨ ਜੇ ਆ ਗਏ ਜਿਹੜੇ ਹਨਾ ਚੁੱਕੀ ਦੇ ਸਰ ਜਾਣੇ।
ਹੂੰ। ਹੂੰ।
ਫੇਰ ਉਹ ਦੂਜੇ ਆ ਗਏ ਸੁੱਚਾਂ ਵਾਲੇ, ਫੇਰ ਕੈਮਰੇ ਵਾਲੇ ਆ ਗਏ।
ਹੂੰ।
ਫੇਰ ਇੱਕ ਘਰ ਵਿੱਚ ਇੱਕ ਫੋਨ ਕਿਸੇ ਨੇ ਲੈਣਾ, ਬੜਾ ਚਾਅ ਚੜ੍ਹਨਾ ਫੋਨ ਚੁੱਕਣ ਦਾ।
ਹਾਂਜੀ ਹਾਂਜੀ। ਹੂੰ।
ਹੁਣ ਜਿੰਨੇ ਜੀਅ ਆ ਓਨੇ ਫੋਨ ਵਾ, ਕਈਆਂ ਕੋਲ ਦੋ ਦੋ ਵੀ ਇੱਕ ਇੱਕ ਮੈਂਬਰ ਕੋਲ ਘਰ ਦੇ ਵਿੱਚ।
ਹੂੰ।
ਦਵਿੰਦਰ, ਮੈਂ ਇਹ ਗੱਲ ਕਹਿਣਾ ਵੀ ਇਹ ਚੰਦਰੇ ਮੋਬਾਇਲ ਨੇ ਖੋਇਆ ਬੜਾ ਕੁਛ ਸਾਡਾ।
ਹੂੰ।
ਘੜੀ ਸਾਡੀ ਖੋਲੀ, ਟਾਰਚ ਇਹਨੇ ਸਾਡੀ ਖੋਲੀ,
<laughs> ਹੋਲੀ।
ਹੂੰ।
ਰਿਸ਼ਤੇਦਾਰੀਆਂ ਇੰਨੇ ਖੋਲੀਆਂ, ਚਿੱਠੀਆਂ ਸਾਡੀਆਂ ਇੰਨੇ ਖੋਲੀਆਂ,
ਹੂੰ।
<laughs>
ਹੂੰ।
ਟੈਲੀਵਿਜ਼ਨ ਇਹਨੇ ਖੋਲਿਆ,
ਹਾਂ।
ਹੂੰ।
ਕਿੰਨਾ ਕੁ ਰੇਡੀਓ ਇਹਨੇ ਖੋਲਿਆ, ਕਿੰਨਾ ਕੁ ਇਹਨੇ ਖੋਲਿਆ।
ਹੂੰ।
ਜੇ ਅਸੀਂ ਤਾਂ ਨਾ ਤਰੱਕੀ ਕੀਤੀ ਆ ਤੇ ਗਵਾਇਆ ਵੀ ਬੜਾ ਕੁਛ, ਬਹੁਤ ਕੁਝ ਗਵਾਚ ਗਿਆ ਸਾਡਾ।
ਹੂੰ। ਬੜਾ ਕੁਛ।
ਹੂੰ।
ਹਾਂ ਹੈ, ਜਦੋਂ ਕਿ ਮੇਰਾ ਵਿਆਹ ਹੋਇਆ ਵਾ, ਹਜੇ ਕਿਹੜੇ ਸਮੇਂ ਦੀ ਗੱਲ ਆ, ਦੋ ਹਜ਼ਾਰ ਛੇ ਦੀ ਆ ਗੱਲ। ਮੇਰੇ ਪੇਕਿਆਂ ਦੇ ਘਰ ਐਫ ਐਮ ਹੁੰਦਾ ਸੀ।
ਹੂੰ।
ਸਾਰੀ ਦਿਹਾੜੀ ਮੈਂ, ਜਦੋਂ ਮੇਰਾ ਵਿਆਹ ਹੋਣ ਤੋਂ ਬਾਅਦ ਮੈਂ ਵੀ ਸਾਉਣ ਮਹੀਨਾ ਕੱਟਣ ਗਈ, ਇੱਕ ਮਹੀਨਾ ਉੱਥੇ ਰਹੀ ਮੈਂ। ਸਾਡੇ ਡੈਡੀ ਨੇ ਸਾਰਾ ਦਿਨ ਐਫ ਐਮ ਲਾ ਛੱਡਣਾ। ਉਹਨਾਂ ਨੂੰ ਹਿੰਦੀ ਗਾਣਿਆਂ ਦਾ ਬੜਾ ਸ਼ੌਂਕ ਹੁੰਦਾ ਸੀ ਮੇਰੇ ਡੈਡੀ ਨੂੰ।
ਸ਼ੌਂਕ ਹੀਗਾ।
ਉਹਨਾਂ ਨੇ ਬਹੁਤ ਪੁਰਾਣੀਆਂ ਫਿਲਮਾਂ ਵੇਖੀਆਂ।
ਹੂੰ।
ਉੱਥੇ ਡੈਡੀ ਸਾਡੇ ਨੇ ਸਾਰਾ ਦਿਨ ਉਹ ਲਾ ਛੱਡਣਾ ਆਂਟੀ, ਬੜਾ ਮਜ਼ਾ ਆਉਂਦਾ ਹੁੰਦਾ ਸੀ ਸੁਣਦਾ।
ਆਉਂਦਾ ਸੀ।
ਪਰ ਹੁਣ ਉਹ ਗੱਲਾਂ ਰਹੀਆਂ ਹੀ ਨਹੀਂ ਆ।
ਅੱਗੇ ਕੀ ਸੀ ਵੀ ਅੱਗੇ ਕਿਸੇ ਕੋਲ ਚੱਲ ਕੇ ਜਾਣਾ ਰਿਸ਼ਤੇਦਾਰ ਕੋ, ਦੋ ਘੰਟੇ ਬਹਿਣਾ, ਜੇ ਉਹਨੇ ਕਹਿਣਾ ਰਾਤ ਰਹਿ ਪਾ, ਰਹਿ ਵੀ ਪੈਣਾ।
ਹਾਂ, ਦੋ ਦੋ ਦਿਨ ਰਹਿਣਾ। ਰਹਿ ਪੈਣਾ।
ਹੁਣ ਤੇ ਫੋਨ ਤੇ ਹੀ ਗੱਲਾਂ ਹੁੰਦੀਆਂ ਤੇ ਰਿਸ਼ਤੇਦਾਰੀਆਂ ਤਾਂ ਹੀ ਗਵਾਚ ਗਈਆਂ ਸਾਡੀਆਂ।
ਹਾਂਜੀ। ਅੰਕਲ ਜੀ, ਮਗਰੇ ਫੋਨ ਆ ਜਾਂਦਾ ਵਾ।
ਹੂੰ।
ਪਹਿਲਾਂ ਫੋਨ ਤੇ ਗੱਲਾਂ ਹੁੰਦੀਆਂ, ਆਉਣਾ ਵਾ ਤੇ ਗਾੜੀ ਜਿਨ੍ਹਾਂ ਦੇ ਘਰ ਆਉਣਾ ਹੁੰਦਾ ਉਹਨਾਂ ਨੂੰ ਪਤਾ ਹੁੰਦਾ ਸਾਡੇ ਪ੍ਰਾਹੁਣੇ ਆਉਣ ਲੱਗੇ ਆ।
ਹਾਂ।
ਉਹਨਾਂ ਨੇ ਆਉਂਦਿਆਂ ਨੂੰ ਸਾਰੀ ਤਿਆਰੀ ਕੀਤੀ ਹੁੰਦੀ ਆ, ਆਓ ਚਾਹ ਪੀਓ, ਰੋਟੀ ਖਾਓ ਤੇ ਚਲੋ ਮੇਰੇ ਭਾਈ ਘਰ ਨੂੰ ਜਾਓ।
ਆਂਟੀ ਖਰਚੇ। ਹਾਂ। ਚਲੋ ਤੁਸੀਂ ਮੇਰੀ ਗੱਲ ਸੁਣੋ, ਬਾਕੀ ਤੇ ਹੋਰ ਖਰਚੇ ਵਧੇ ਵਧੇ, ਗੱਡੀਆਂ ਮੋਟਰਾਂ ਦੇ ਖਰਚੇ ਵਧੇ ਵਧੇ, ਜਦੋਂ ਪ੍ਰਾਹੁਣਾ ਆਉਂਦਾ ਵਾ ਉਦੋਂ ਵੀ ਖਰਚੇ ਵਧੇ ਜੇ।
ਤੇ ਕਾਰਨ ਕੀ ਹੁੰਦਾ, ਮੰਨ ਲਓ ਮੈਂ ਹੀ ਆ।
ਵਧੇ।
ਉਦੋਂ ਫੋਨ ਕਰਕੇ ਪਕੌੜੇ ਬਣਾਉਣੇ ਨੇ, ਫਲਾਣ ਲਿਆਉਣੇ, ਢੀਂਗ ਲਿਆਉਣੇ। ਅੱਗੇ ਅਚੰਤ ਪ੍ਰਾਹੁਣੇ ਆਉਂਦੇ ਹੁੰਦੇ ਸੀ, ਅਚੰਤ ਆਉਂਦੇ ਸੀ ਨਾ।
ਅਚਾਨਕ, ਹਾਂ।
ਹਾਂ, ਤੇ ਆਉਣਾ, ਜਿੱਦਾਂ ਦੀ ਆਪ ਖਾਣੀ ਓਦਾਂ ਦੀ ਉਹਨਾਂ ਨੇ ਖਾ ਲੈਣੀ।
ਉਹਨਾਂ ਨੇ ਖਾ ਲੈਣੀ।
ਕੋਈ ਇਹੋ ਜਿਹੀ ਗੱਲ ਨਹੀਂ।
ਤੇ ਦੂਜੀ ਗੱਲ ਇਹ ਆ ਅਸੀਂ ਜਾਂਦੇ ਆ ਕਿ ਰਿਸ਼ਤੇਦਾਰਾਂ ਦੇ, ਅਸੀਂ ਉੱਥੇ ਦੁੱਖ ਸੁੱਖ ਦੀ ਕੋਈ ਗੱਲ ਥੋੜਾ ਕਰਦੇ ਆ, ਅਸੀਂ ਉੱਥੇ ਆਪਣਾ ਫੋਨ ਚਲਾ ਕੇ ਤੇ ਆਪਣੇ ਘਰ ਨੂੰ ਆ ਜਾਂਦੇ ਆ ਖਾ ਪੀ ਕੇ।
ਹੂੰ। ਆ ਜਾਂਦੇ।
ਜਾਂਦਿਆਂ ਸਤਿ ਸ੍ਰੀ ਅਕਾਲ ਰਾਜੀ ਬਾਈ, ਜਿਹੜੀ ਦੋ ਚਾਰ ਗੱਲਾਂ ਕਰ ਲਈਆਂ ਚਾਹ ਪੀਂਦਿਆਂ ਤੱਕ।
ਹਾਂ, ਤੇ ਬਸ ਫੋਨ ਉਹਨਾਂ ਰਸੋਈ 'ਚ ਵੜ ਜਾਣਾ, ਅਸੀਂ ਫੋਨ ਫੜ ਲੈਣੇ ਆ।
ਹੁਣ ਜਿੰਨਾ ਚਿਰ ਜਿੰਨਾ ਚਿਰ ਵੀਡੀਓ ਬਣਨੀ, ਉਹਨਾਂ ਚਿਰ ਆਪਾਂ ਇੱਕ ਦੂਜੇ ਨਾਲ ਗੱਲਾਂ ਕਰਨੀਆਂ।
ਹੂੰ।
ਜਦੋਂ ਉੱਥੇ ਚਾਹ ਪੀਣ ਬਹਿਣਾ, ਤੁਸੀਂ ਆਪਣਾ ਫੋਨ ਫੜ ਲੈਣਾ, ਮੈਂ ਆਪਣਾ ਫੜ ਲੈਣਾ।
ਸਾਰਿਆਂ ਨੇ ਆਪੋ ਆਪਣੇ।
ਤੇ
ਹਾਂ
ਹੂੰ।
ਅੰਕਲ ਜੀ ਵੀ ਹੁਣ ਬਥੇਰਾ ਫੋਨ ਵੇਖਦੇ ਆ।
ਹਾਂ, ਨਹੀਂ ਸਾਰੇ, ਮੈਂ ਆਪਣੀ ਗੱਲ ਪਹਿਲਾਂ ਕਰਦਾ।
ਮੈਂ ਮੈਂ ਬੜਾ ਵੇਖਦੀ।
ਮੈਂ ਰਘਬੀਰ ਨੂੰ ਫੋਨ ਫੜਾਇਆ ਸੀ ਨਾ ਉੱਥੇ, ਤੇ ਅਸੀਂ ਗੱਲਾਂ ਕਰਨ ਡੈ ਪਏ ਜਦੋਂ ਸੂਟ ਸੂਟਾਂ ਦਾ ਫੋਨ ਆਇਆ ਸਰਬਜੀਤ ਦਾ, ਤੇ ਮੈਨੂੰ ਆਂਦੇ ਮੇਰਾ ਫੋਨ ਫੜਾ ਜੀ, ਮੈਂ ਕਿਹਾ ਕੋਈ ਨਹੀਂ ਫੜਾ ਦਿੰਦੇ ਆ।
ਹਾਂ। ਹਾਂ।
ਇਹਦਾ ਇਰਾਦਾ ਵੀ ਇਹ ਤੇ ਗੱਲਾਂ ਕਰਨ ਡਈਆਂ, ਮੈਂ ਬੋਰ ਹੋਣ ਡਿਆ, ਫਟਾਫਟ ਮੈਨੂੰ ਫੋਨ ਫੜਾਓ, ਮੈਂ ਵੀ ਆਪਣਾ ਫੋਨ ਵੇਖਾਂ।
ਇਹੋ ਤੇ ਗੱਲ ਵਾ, ਇਹੋ ਸਿਰਫ ਮੇਰੀ ਮੰਮੀ ਨੀ, ਮੇਰੀ ਸੱਸ ਨੀ ਫੋਨ ਵੇਖਦੀ ਤੇ ਨਾ ਮੇਰੀ ਮੰਮੀ ਪੇਕਿਆਂ ਵਾਲੀ, ਉਹ ਬਚੇ ਇਹਨਾਂ ਕੰਮਾਂ
ਹੂੰ ਹੂੰ।
ਆ ਦਵਿੰਦਰ ਸਾਡੀ ਫੋਨ ਨਹੀਂ ਵੇਂਦੀ, ਬੜਾ ਇਹਦਾ ਇਹਦਾ ਮਤਲਬ ਕਿ ਇੰਨਾ ਪਿਆਰ ਨਹੀਂ ਫੋਨ ਨਾਲ ਹੈਗਾ, ਮਤਲਬ ਹੀ ਕੋਈ ਨਹੀਂ, ਫੋਨ ਇਹ ਸਾਰਾ ਦਿਨ ਫੜ ਜੇ ਨਾ।
ਤੋਂ। ਹਾਂ। ਹੂੰ।
ਇਹਨੇ ਇਦਾਂ ਹੀ ਆਹ ਬਲੌਗ ਬਲੂਗ ਬਣਾ ਲਿਆ, ਠੀਕ ਆ, ਇਹਨੇ ਫੋਨ ਨਹੀਂ ਫੜਨਾ।
ਹਾਂ ਹਾਂ।
ਮੈਂ ਗੁੱਡ ਬੱਚਾ ਵਾਂ ਕਿ ਫਿਰ ਮੈਂ ਤਾਂ ਹੀ ਨਹੀਂ ਵੇਖਦੀ ਫੋਨ।
ਬਹੁਤ ਵੈਰੀ ਗੁੱਡ ਬਾਈ।
ਨਹੀਂ, ਜਿੱਦਾਂ ਹੁਣ ਮੇਰਾ ਅੰਮ੍ਰਿਤ।
ਮਤਲਬ ਕਿ ਆਦਤ ਨਹੀਂ ਨਾ ਇਹਨੂੰ, ਸ਼ੁਰੂ ਤੋਂ ਆਦਤ ਹੀ ਨਹੀਂ ਪਈ ਇਹਨੂੰ।
ਹਾਂ, ਆਦਤ ਨਹੀਂ, ਜਿਹੜਾ ਅੰਮ੍ਰਿਤ ਵਾ।
ਉਹ ਸੀਰੀਅਸ ਲੈ ਗਈ ਵੀ ਸੱਚੀ ਨਹੀਂ ਖਰੇ ਵੇਖਦੀ।
ਖੇਡ ਰਚਾਉਂਦਾ
ਕੁਦਰਤ।
ਕੀ?
ਵੀ ਆਹ ਫੁੱਲ ਵੀ ਮਾਲਕ ਨੇ ਵਿੱਚੇ ਵਿੱਚੇ ਲਾਲ ਆਵੇ ਉਹ ਰਾਣੀ ਕਲਰ ਤੇ ਨਾਲ ਹੀ ਬਾਰਡਰ ਜਿਹੜਾ ਚਿੱਟੇ ਦਾ ਦਿੱਤਾ, ਵੀ ਮਾਲਕ ਨੇ ਕੁਦਰਤ ਦੀ ਖੇਡ ਵੇਖ ਤੂੰ ਕਿੰਨੇ ਸੋਹਣੀ ਚੀਜ਼ ਬਣਾਉਂਦਾ ਕੁਦਰਤ, ਜਦੋਂ ਬਣਾਉਂਦੀ ਚੀਜ਼ ਬਣਾਉਂਦੀ ਸੋਹਣਾ।
ਹੂੰ। ਆਹ ਤੇ ਮੇਰੇ ਬੀ ਬਣੂਗੇ ਯਾਰ, ਪੋਪੀ ਸੀਡ। ਹੋਰ। ਹੂੰ। ਆਂਟੀ ਜਦੋਂ ਮੈਂ ਅੰਕਲ ਜੀ ਜਦੋਂ ਮੈਂ ਚਿੜੀਆਂ ਕਾਂ ਜਿੱਦਾਂ ਹੋਰ ਕੋਈ ਜਾਨਵਰ ਵੇਖਦੀ ਆ ਨਾ, ਬੜੇ ਅੱਜ ਕੱਲ ਪਿਛਲੇ ਸਾਲ ਇੰਨੀ ਲੰਮੀ ਪੂਛ ਵਾਲੀ ਬੁਲਬੁਲ ਆਈ ਚਿੱਟੇ ਰੰਗ
ਹੂੰ
ਹੂੰ
ਦੀ, ਨਾਲ ਬੋਦੀ ਉਹਦੀ ਬੜੀ ਸੋਹਣੀ, ਤੇ ਮੈਂ ਕਿਤੇ ਉਹਦੀਆਂ ਇੰਨੀਆਂ ਵੀਡੀਓ ਬਣਾਈਆਂ, ਰਘਬੀਰ ਨੇ ਸਾਰੀਆਂ ਕੱਟ ਹੀ ਦਿੱਤੀਆਂ।
ਹੂੰ।
ਮੈਂ ਸਾਰਿਆਂ ਨੂੰ ਵਿਖਾ ਲੈਣੀਆਂ ਸੀ।
ਮੁੰਡਿਆ ਕਿਉਂ ਕੱਟੀਆਂ ਤੂੰ ਬਈ? ਕੁੜੀ ਨੇ ਵੀਡੀਓ ਬਣਾਈਆਂ ਕਿੰਨੀਆਂ ਸੋਹਣੀਆਂ।
ਆਂਟੀ ਤੁਹਾਨੂੰ ਵਿਖਾ ਲਈਆਂ ਭਲਾ ਮੈਂ ਉਹ
ਕੀ ਕਰੀਏ ਜੀ,
ਨਹੀਂ।
ਹੂੰ
ਇੰਨੀ ਲੰਮੀ ਉਹਦੀ ਪੂਛ ਤੇ ਆਪ ਐਡੀ ਕੁ ਗਾੜੀ ਤੇ ਐ ਆਪਣੀ ਪੂਛ ਕਰੇ ਐ, ਬੜਾ ਮਜ਼ਾ ਆਇਆ ਮੈਨੂੰ ਵੇਖਣ ਦਾ।
ਹੂੰ। ਭਾਜੀ ਕਿਉਂ ਕੱਟੀਆਂ ਜੇ?
ਮਜਬੂਰੀ।
ਕੀ ਮਜਬੂਰੀ?
ਗਾੜੀ ਚਿੱਟੀ ਤੇ ਆਹ ਜਿਹੜੀ ਬੋਦੀ ਨਾ ਉਹਦੀ ਕਾਲੀ ਵੀ ਨਹੀਂ, ਜਿੱਦਾਂ ਭਾਜੀ ਨੀ ਮਾਰਦੇ ਤਾਂ ਮੋਰ ਦੇ ਖੰਭ ਮਾਰਦੇ, ਇਸ ਤਰ੍ਹਾਂ ਦੀ ਉਹਦੀ ਬੋਦੀ।
ਸਪੇਸ ਫੁੱਲ ਹੋ ਜਾਂਦੀ ਹੈ, ਫਿਰ ਕਰਨਾ ਪੈਂਦਾ ਹੌਲਾ ਫੋਨ ਥੋੜਾ ਜਿਹਾ।
ਜਿਹੜੀਆਂ ਵੀਡੀਓ ਪੈ ਜਾਂਦੀਆਂ ਫਿਰ ਉਹ ਕੱਟ ਦਿਆ ਕਰੋ ਪਹਿਲੋਂ, ਤੇ ਫੇਰ ਕਿੱਦਾਂ ਸਪੇਸ ਫੁੱਲ ਹੋ ਜਾਂਦੀ।
ਉਹ ਕੱਟ ਦਿੰਦਾ ਵਾ ਨਾਲ ਨਾਲ ਹੀ। ਉਹ ਕਈ ਕੋ ਨਿਆਣੇ ਕਈ ਕੋ ਭਰਿਆ ਵਿੱਚ, ਉਹ ਜੇ ਕੱਟੇ ਲੜਾਈ ਪੈ ਜਾਂਦੀ ਘਰ।
ਹੂੰ। ਤੇ ਫਿਰ ਬਲਜੀਤ ਨੇ ਨਹੀਂ ਪਾਈ ਫਿਰ ਤੂੰ ਮੇਰੀਆਂ ਫੋਟੋ ਕੱਟ ਦਿੱਤੀਆਂ?
ਉਹ ਨਹੀਂ, ਇਹ ਸਿਆਣੀ ਬੱਚੀ ਆ।
ਮੈਂ ਨਾ ਤੇਰੇ ਚਾਰਜਰ ਲਾ ਦਾਂ?
ਲਾ ਦੋ।
ਚਾਰਜਰ ਲਾ ਦਾਂ?
ਇੱਕ ਇੱਕ ਮੇਰੇ ਇੱਕ ਮੈਂ ਆਂਟੀ ਜਦੋਂ ਸਾਡਾ ਸ਼ੀਸ਼ਾ ਲੱਗਾ ਸੀ ਨਾ ਕੋਠੀ
ਨਹੀਂ ਬਣਾ ਲਈ ਸੀਨ ਉਹ ਜਿਹੜੇ ਹੁਣ ਤੂੰ
ਸਤਾਰਾਂ
ਨੂੰ,
ਉਹ ਸੀਨ ਕਰ ਲੈ,
ਪਰਸੈਂਟ ਹੀ।
ਸਾਡੇ ਨਾ ਰੋਜ਼
ਫੇਰ ਬਣਾ ਲਾ।
ਕਰ ਲਾ ਕਰ ਲਾ ਫਿਰ ਛੇਤੀ।
ਜਾਨਵਰ ਡਿੱਗਦੇ ਸੀ ਸ਼ੀਸ਼ੇ ਨਾਲ ਵੱਜ ਵੱਜ ਕੇ।
ਹੂੰ।
ਇੱਕ ਰੰਗ ਬਰੰਗੀ ਚਿੜੀ ਡਿੱਗੀ ਬੜੀ ਸੋਹਣੀ, ਉਹ ਵੀ ਮੈਂ ਕੈਦ ਕੀਤੀ ਸੀ।
ਹੂੰ।
ਮੈਂ ਕਿਹਾ ਚਲੋ ਬਚਾ ਬਚੂ ਕੇ ਸਾਰਾ ਦਿਨ ਉਹਨੂੰ ਠੰਡੀ ਹਵਾ ਦਿੱਤੀ, ਫਿਰ ਉਹਨੂੰ ਮੈਂ ਉਡਾਤਾ।
ਮਾਈਕ ਹੁਣ ਆਪਣੇ ਬੰਦ ਕਰ ਲਿਓ।
ਉੱਡ ਗਈ
ਤੇ ਮੈਂ ਤੇ ਸੋਚਣ ਡਿਆ ਕਿ ਅੰਕਲ ਨੇ ਉਦੋਂ ਦਾ ਚਲਾਨ ਭਰਿਆ ਨਹੀਂ ਅਜੇ ਤੱਕ।
ਆਹ ਫੜ ਲਓ ਤੇ ਆ ਵੀ ਜੇਬ ਚ ਪਾ ਲਓ।
ਉਹਦੇ ਨਾਲ ਵੀਡੀਓ ਦਾ।
ਹਾਂ, ਮੈਂ ਤੁਹਾਡਾ ਚਲਾਨ ਕੱਢਿਆ ਕਦੇ
ਕਿਹੜੀ ਦਾ ਦੱਸ ਹੁਣ ਘੜੀ ਮੁੜੀ ਚਲਾਨ ਉਹ ਕੱਟੀ ਜਾਣਾ ਵਾ।
ਨਹੀਂ, ਉਹ ਭਰਿਆ ਨਹੀਂ ਤੁਸੀਂ। ਮੈਂ ਕਿਹਾ ਭਰਿਆ ਨਹੀਂ ਗਾ ਅਜੇ, ਚਲਾਨ ਤੇ ਕੱਟਿਆ ਗਿਆ ਹੈ।
ਚੱਲ ਭਰਿਆ ਜੇ
ਕਹਿੰਦੇ ਰੁਪਈਆ ਸੌ ਇੱਥੇ ਫੜਾ ਦੋ ਹੋਣਗੇ।
ਆਹੋ, ਆਨਲਾਈਨ ਹੀ।
ਏਦਾਂ ਹੀ ਚੱਲਦਾ ਕੰਮ ਕਿ ਪੈਸੇ ਮਿਲ ਜਾਣਗੇ ਤੇ ਫਿਰ ਕੋਈ ਵੀ ਨਹੀਂ, ਤੇ ਜੇ ਨਾ ਮਿਲੇ ਤੇ ਫਿਰ ਜੋ ਮਰਜ਼ੀ ਪਾ ਦੋ।
ਆਨਲਾਈਨ ਹੀ ਆਹੋ,
ਬੈਟਰੀ ਲੋ।
ਚੱਲ ਪੰਜਾਹ।
ਮੈਕ ਬੰਦ ਕਰ।
ਆ ਜੀ ਪੁਲਸੀਆ ਭਾਈ ਸ਼ਰਾਬ ਪੀ ਕੇ ਆਇਆ ਵਾ ਲੇੜ ਕੇ
ਮਾਈਕ ਦੀ ਡੱਬੀ ਕਿੱਥੇ ਭਲਾ? ਚਾਚੂ ਨੂੰ ਪੁੱਛ।
ਆ ਲਓ ਮਾਈਕ।
ਤੇ ਆਣ ਕੇ ਰੋਹ ਪਾਉਂਦਾ ਬੁੱਢੀ ਤੇ।
ਅੰਦਰ ਉਹ ਨਹੀਂ ਉਧਰ।
ਰੋਬ ਰਾਬ ਅਸੀਂ ਕਾਹਦਾ ਪਾਉਣਾ ਵਾ?
ਤੇ ਪੀਤਾ ਭਾਵੇਂ ਮਗਰੋਂ ਥੋੜੀ ਖਾਰਾ ਹੀ ਹੋਵੇ।
ਉਹ ਵੀ ਨਹੀਂ ਪੀਤਾ,
ਕੱਖ ਵੀ ਨਹੀਂ ਪੀਤਾ,
ਹੈਂ?
ਉਹ ਵੀ ਨਹੀਂ ਪੀਤਾ।
ਕੱਖ ਵੀ ਨਹੀਂ ਪੀਤਾ, ਖਾਰਾ ਵੀ ਨਹੀਂ ਪੀਤਾ ਅੱਜ।
ਅੱਛਾ, ਅੱਜ
ਵੈਸ਼ਨੋ ਬੰਦਾ ਪੱਕਾ ਵੈਸ਼ਨੋ।
ਪੱਕਾ ਵੈਸ਼ਨੂੰ।
ਪੱਕਾ ਵੈਸ਼ਨਲ ਪਰ ਬਣਾਇਆ ਸ਼ਰਾਬੀ ਆ। ਤੇ ਕੋਈ ਨਹੀਂ, ਸੀਨ ਕਰਨੇ ਪੈਂਦੇ ਭਾ, ਇਹ ਤੋਂ ਵੱਧ ਵੀ ਜਿਹੜੇ ਕਰਨੇ ਉਹ ਵੀ ਕਰਨੇ ਪੈਣੇ ਆ।
ਅਸੀਂ ਅਸੀਂ ਥੋੜੀ ਕਿ ਨਹੀਂ ਕਰਨੇ ਸੀ, ਪਰ ਐਕਟਿੰਗ ਮੇਰੀ ਸਾਰੇ ਜਣੇ ਦੱਸੋ ਕਿਦਾਂ ਦੀ ਲੱਗੀ ਸ਼ਰਾਬੀ ਦੀ।
ਹੈਂ? ਸ਼ਰਾਬੀ ਦੀ ਐਕਟਿੰਗ ਬਹੁਤ ਵਧੀਆ ਤੇਰੀ ਕਿ।
ਤੁਹਾਡੀ ਮਾੜੀ ਸ਼ਰਾਬੀ ਦੀ ਐਕਟਿੰਗ ਜਦੋਂ ਅਸੀਂ ਪੀਤੀ ਸੀਗੀ।
ਆਹੋ, ਇਹਨਾਂ ਵੀਡੀਓ ਬਣਾਈ ਸੀ
ਜਦੋਂ ਦੋਵਾਂ ਨੇ ਤੁਸੀਂ ਕੀ ਕੀ ਵੀਡੀਓ ਦਾ ਨਾਂ
ਭਲੱਕੜ ਹੀ ਕਿ ਕਿਹੜਾ ਸੀ?
ਭਲੱਕੜ ਘਰ ਵਾਲੀ।
ਨਹੀਂ ਭੜਕਣ ਨਹੀਂ।
ਨਹੀਂ ਨਹੀਂ, ਲੜਾਈ ਹੁੰਦੀ ਸੀ ਤੁਹਾਡੀ।
ਹਾਂ, ਲੜਾਈ ਬੜੀ ਹੁੰਦੀ ਦੋਵਾਂ ਦੀ।
ਯਾਰ, ਉਹਦਾ ਨਾਂ ਹੀ
ਉਹੀ।
ਯਾਰ ਕੀ ਪਤਾ ਨਹੀਂ ਤੁਹਾਡੇ ਆਉਣ ਤੋਂ ਪਹਿਲਾਂ ਹੀ ਮਹੀਨਾ ਕੁ ਪਹਿਲਾਂ ਬਣਾਈ।
ਮੈਂ ਵੇਂਦੀ ਰਹਿੰਦੀ ਸਾਰੀਆਂ ਵੀਡੀਓ, ਦੋਵਾਂ ਜਣੇ ਸ਼ਰਾਬ ਪੀਂਦੇ ਆ, ਲੋਟ ਪੋਟ ਹੋਈਆਂ ਨੇ ਵਿੱਚੋਂ ਫਰਿੱਜ ਚੋਂ ਕੱਢ ਕੇ ਇਹਨਾਂ ਰੱਖੀ ਹੁੰਦੀ, ਤੁਸੀਂ ਕੀ ਸਮਝ ਕੇ ਪੀ ਲੈਂਦੀਆਂ
ਆਹੋ।
ਇਹਨਾਂ ਨੇ ਕਿਹਾ ਸੀਗਾ ਵੀ ਇਹ ਉਹ ਵਾ, ਮਤਲਬ ਕੋਈ ਕਾੜਾ ਵਾ, ਇਹਨਾਂ ਸਰੀਰ ਦੇ ਦੁੱਖ ਟੁੱਟ ਜਾਂਦੇ, ਤੇ ਅਸੀਂ ਕਿਹਾ ਅਸੀਂ ਆਪਣੇ ਤੋੜ ਲਏ।
ਸੀ? ਆਹੋ, ਤੋੜ ਲੈਂਦੇ ਆ। ਆਹੋ, ਕੀ ਨਾਂ ਸੀ ਵੀਡੀਓ ਦਾ?
ਹੈਲੋ
ਮੈਨੂੰ ਤਾਂ ਆਪ ਚੇਤਾ ਨਹੀਂ ਆਉਣ ਡਿਆ ਯਾਰ।
ਹੈਲੋ,
ਹਾਂਜੀ।
ਕੱਢ ਕੇ ਵੇਖ।
ਉਦੋਂ ਵੀ ਨਹੀਂ ਪੂਰੀ ਹੁੰਦੀ ਮੈਨੂੰ, ਹੁਣ ਆ ਜੁੱਤੀ ਪਾਉਣੀ ਹੁੰਦੀ, ਹੁਣ ਪੂਰੀ ਹੁੰਦੀ ਹੈ।
ਲੱਗੇ ਤੋਂ
ਕਿਹੜੀ ਜੁੱਤੀ ਭੈਣਾ?
ਕਿਹੜੀ ਨੀ ਆ ਭੈਣਾ, ਸੂਰਤ ਤੋਂ ਜੁੱਤੀ ਲਿਆਂਦੀ ਹੈ ਤੇ ਸੂਰਤ ਵਾਲੀ ਦੀਦੀ ਨੂੰ ਕਹੀਏ ਵੀ ਦੋ ਚਾਰ ਹੋਰ ਕਰ ਲੈ ਉਹ ਜੀ।
ਆਹ ਤੇ ਕੁੜੀ ਜੁੱਤੀਆਂ ਨਾਲ ਨਹੀਂ ਰੱਜਦੀ,
ਆਹੋ।
ਪਰ ਇਹ ਅੱਡੀ ਵਾਲੀ ਜੁੱਤੀ ਬਹੁਤੀ ਪਸੰਦ ਕਰਦੀ ਤੇ ਪਰ ਤੁਰ ਵੀ ਲੈਂਦੀ ਆ।
ਨਾਲੇ ਪੱਕੀ ਬੜੀ ਆ, ਪੱਕੀ ਬੜੀ ਜੁੱਤੀ।
ਹੈਂ? ਪੱਕੀ ਵਿਆਹ ਤੈਨੂੰ ਪ੍ਰੈਕਟਿਸ ਵੀ ਆ, ਤੁਰ ਲੈਂਦੀ ਵਾਧੂ।
ਹੁਣ ਉਹ ਜਿਹੜੀ ਦੂਸਰੀ ਲਿਆਂਦੀ ਆ, ਉਹ ਵੀ ਘਰੇ ਚੱਲਣ ਦੇ, ਇਹ ਵੀ ਘਰੇ ਚੱਲਣ ਦੇ, ਵਾਂਡੇ ਦੀ ਰੱਖਦੀ ਕੋਈ ਨਹੀਂ ਆ।
ਨਾ ਪੁੱਤ, ਥੋੜੀ
ਨਾ ਕੋਈ ਕੱਪੜਾ ਸੂਟ ਵੀ ਨਹੀਂ ਰੱਖਦੀ ਕੋਈ।
ਨਹੀਂ, ਇਹ ਜਿੱਦਾਂ ਤੁਸੀਂ ਕਹਿਣ
ਆ ਆ ਸਾਰੇ ਨਵੇਂ ਲਿਆਂਦੇ ਈ ਓ, ਘਰੇ ਪਾਏ।
ਆ ਕਹਿਣ ਨਾ ਤੁਸੀਂ ਵੀ ਜੁੱਤੀ ਨਾਲ ਉੱਚੀ ਨਾਲ ਤੁਰ ਲੈਂਦੀ, ਉਹ ਸਕੇਟਿੰਗ ਨਾਲ ਤੁਰ ਲੈਂਦੀ ਜਿਹੜੇ ਸਿੰਗਲ
ਆਏ
ਆਹੋ ਆਹੋ, ਉਹਨਾਂ ਨਾਲ ਵੀ ਤੁਰ ਲੈਂਦੀ ਭੈਣਾ।
ਟਾਇਰ ਵਾ। ਉਹ ਤਾਂ ਆਹ ਰੱਖ ਲਾ ਕੇ।
ਹੁਣ ਇਹਦਾ ਮਾਮਾ ਫੋਨ ਕਰਨ ਡਿਆ ਇਹ ਭੋਗਪੁਰੋਂ ਕੱਪੜੇ ਲਿਆ ਕੇ ਦੇ, ਭੋਗਪੁਰੋਂ। ਮੈਂ ਕਿਹਾ ਭੋਗਪੁਰੋਂ ਆਉਣੇ ਮਗਰੋਂ ਪਾ ਇਹਨੇ ਪਹਿਲਾਂ ਲੈਣੇ।
ਮਾਮਾ ਕਿਹੜਾ?
ਅਹ ਸੋਨੂ ਵੀਰ।
ਅੱਛਾ।
ਆਹੋ, ਉਹ ਇੱਕੋ ਹੀ ਮਗਰ ਪਿਆ, ਉਹਨੇ ਕੋਈ ਇੱਕ ਇੰਸਟਾ ਤੇ ਫੋਲੋ ਕੀਤਾ ਵਾ।
ਬਾਬੀ
ਉਹ ਸਮਰੀਤ ਨੂੰ ਉੱਥੇ ਕੱਪੜੇ ਲਿਆ ਕੇ ਦੇ, ਸਮਰੀਤ ਨੂੰ ਉੱਥੋਂ ਕੱਪੜੇ ਲਿਆ ਕੇ ਦੇ।
ਸਮਰੀਤ ਨੂੰ ਕਹਿ ਪਹਿਲਾਂ ਸਾਰੇ ਆਪਣੇ ਹੰਢਾ ਪਹਿਲਾਂ ਵਾਲੇ ਤੇ ਦੋ ਸੂਟ ਤੈਨੂੰ ਫਿਰ
ਜਿਹੜੀਆਂ ਪਿਛਲੀ ਵਾਰੀ ਵਾਲੀਆਂ ਫਰਾਕਾਂ ਕਹਿੰਦੀ ਮੈਂ ਪਾਉਣੀਆਂ ਹੀ ਨਹੀਂ ਆ।
ਪੁੱਤ ਪਾਈ ਦੀਆਂ ਹੁੰਦੀਆਂ ਗਰਮੀ 'ਚ ਉਹ ਚੀਜ਼ਾਂ ਪਾਉਣੀਆਂ
ਯਾਰ ਨਹੀਂ ਵੇਖਣੀ।
ਪਾਇਆ ਕਰ। ਹਾਂ ਜੀਵਨ ਸਿੰਘ, ਤੁਸੀਂ ਲੱਗੇ ਹੁਣ ਮਕੈਨਿਕੀ ਕਰਨ?
ਕਰਨਾ ਕਰਨਾ ਨਹੀਂ ਕੋ ਹੁੰਦਾ ਨਹੀਂ।
ਸੇਮ ਇੱਧਰ ਜਾਣੇ।
ਆਪਣਾ ਫੋਨ ਆਪਣਾ ਡਿਆ ਡਾਉਣ ਫੋਨ? ਹੂੰ, ਕਵਰ ਵਾ।
ਇਹ
ਅੱਛਾ, ਉਹ ਡਿਆ ਰੱਖਣ ਨਾਲ।
ਗਾੜੀ ਜਾ ਪਿੱਛੇ ਨਹੀਂ ਹੋਇਆ।
ਹੋਏ ਅਸੀਂ ਤੇ ਆਂਟੀ ਕੈਂਸਲ ਤੇ ਕਰਦੇ ਲੱਗੀ ਸੀ ਮੈਂ।
ਠੀਕ ਆ। ਸੇਬ ਕੱਟਣਾ ਤਾਂ ਪੁੱਤ ਮਹਾਂ ਬਣਾਈ ਆ, ਬਹੁਤ ਟਾਈਮ ਲੱਗਾ ਸੀ, ਸਵੇਰ ਦੇ ਅੱਠ ਵਜੇ ਦੇ ਡਏ ਈ ਓ ਤੇ ਮੇਰੇ ਹਿਸਾਬ ਨਾਲ ਇੱਕ ਵੱਜ ਗਿਆ ਵੀਡੀਓ ਬਣਾਉਂਦਿਆਂ।
ਕੀ?
ਇੱਕ ਵੱਜ ਕੇ ਪੰਜ ਮਿੰਟ ਹੋ ਗਏ।
ਇੱਕ ਵਾਰ ਤੇ ਪੰਜ ਪੰਜ ਮਿੰਟ ਦੀ ਵੀਡੀਓ ਬਣੀ ਹੈ ਲੈ ਸਾਰੀ ਇੰਨੇ ਚਿਰਾਂ 'ਚ, ਤੇ ਜੇ ਪ੍ਰਾਹੁਣੇ ਆਣੇ ਤੇ ਦੋ ਦਿਨ ਲੱਗ ਜਾਣੇ
ਆਹੋ, ਤੇ ਡੇਢ ਵਜੇ ਸਾਡੇ ਘਰ ਪ੍ਰਾਹੁਣੇ ਆ ਜਾਣੇ।
ਭੂਈ ਭੂਈ ਨਹੀਂ ਅਪਰੋਲੇ ਜਾਣਾ ਵਾ ਇੱਥੋਂ ਗਈ ਭੂਈ।
ਇਸੇ ਵੀਡੀਓ ਨੂੰ ਹੀ।
ਸਾਰੇ ਭੈਣ ਭਰਾ ਕਹਿਣ ਦੇ ਵੀ ਥੋੜੀ ਲੰਮੀ ਬਣਾ ਕਰੋ, ਹੁਣ ਬਣਦੀ ਨਹੀਂ ਆ ਤੇ ਕੀ ਕਰੀਏ?
ਉਹੋ ਹੀ ਨਾ, ਚੱਲ ਕੋਈ ਨਹੀਂ, ਹੁਣ ਲੰਮੇ ਦਿਨ ਬਥੇਰੇ ਆ ਜਾਣੇ, ਫਿਰ ਬਣਾ ਦਿਆ ਕਰਾਂਗੇ ਲੰਮੀਆਂ ਹੀ।
ਇੱਕ ਕੀ ਆਣੇ?
ਹੁਣ ਮੈਂ ਲੰਮੇ ਦਿਨ ਆ ਜਾਣੇ ਗਰਮੀਆਂ ਦੇ ਵੱਡੇ ਦਿਨ, ਫਿਰ ਵੱਡੀਆਂ ਜ਼ਿਆਦੀਆਂ ਵੀਡੀਓ ਬਣਾ ਦਿਆ ਕਰਾਂਗੇ ਲੰਮੀਆਂ।
ਸ਼ਾਰਟ ਵੀਡੀਓ ਸ਼ੁਰੂ ਕਰੀਏ, Short movies.
ਸ਼ੋਰਟ।